ਹਰੀਵੰਸ਼ ਰਾਏ ਬੱਚਨ ਜੀ ਨੇ ਇੱਕ ਬਹੁਤ ਸੋਹਣੀ ਗੱਲ ਕਹੀ ਕਿ ਜੇਕਰ ਤੁਹਾਡੇ ਮਨ ਦਾ ਨਹੀਂ ਹੁੰਦਾ ਤਾਂ ਉੱਪਰ ਵਾਲੇ ਦੇ ਮਨ ਦਾ ਹੁੰਦਾ ਹੈ ਅਤੇ ਉੱਪਰ ਵਾਲਾ ਕਦੇ ਕਿਸੇ ਦਾ ਬੁਰਾ ਨਹੀਂ ਕਰਦਾ, ਤਾਂ ਜੋ ਹੁੰਦਾ ਹੈ ਉਹ ਚੰਗੇ ਦੇ ਲਈ ਹੁੰਦਾ ਹੈ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਛੋਟੀ ਜਿਹੀ ਕਹਾਣੀ, ਸ਼ਾਇਦ ਤੁਸੀਂ ਪਹਿਲਾਂ ਸੁਣੀ ਵੀ ਹੋਵੇ। ਇੱਕ ਵਾਰ ਇੱਕ ਆਦਮੀ ਇੰਟਰਵਿਊ ਦੇ ਲਈ ਜਾਂਦਾ ਹੈ। ਆਫਿਸ ਬੁਆਏ ਦਾ ਇੰਟਰਵਿਊ ਹੁੰਦਾ ਹੈ। ਜੋ ਇੰਟਰਵਿਊ ਲੈ ਰਿਹਾ ਸੀ, ਉਸਨੇ ਉਸ ਆਦਮੀ ਨੂੰ ਕਿਹਾ ਕਿ ਤੁਹਾਡਾ ਇੰਟਰਵਿਊ ਹੋ ਗਿਆ ਹੈ ਤੇ ਤੁਸੀਂ ਆਪਣੀ ਈਮੇਲ ਆਈਡੀ ਦੱਸ ਦਿਓ, ਅਸੀਂ ਤੁਹਾਨੂੰ ਕੰਟੈਕਟ ਕਰਾਂਗੇ। ਇਸ ਬੰਦੇ ਦੇ ਕੋਲ ਈਮੇਲ ਆਈਡੀ ਨਹੀਂ ਸੀ। ਇਸਨੇ ਕਿਹਾ ਕਿ ਮੇਰੇ ਕੋਲ ਈਮੇਲ ਆਈਡੀ ਨਹੀਂ ਹੈ। ਤਾਂ ਜਿਸ ਕੰਪਨੀ ਵਿੱਚ ਉਹ ਇੰਟਰਵਿਊ ਦੇਣ ਗਿਆ ਤਾਂ ਉਹਨਾਂ ਨੇ ਕਿਹਾ, ਜੇਕਰ ਤੁਹਾਡੇ ਕੋਲ ਈਮੇਲ ਆਈਡੀ ਨਹੀਂ ਹੈ ਤਾਂ ਮਾਫ਼ ਕਰਨਾ, ਅਸੀਂ ਤੁਹਾਨੂੰ ਨਹੀਂ ਰੱਖ ਸਕਦੇ। ਉਹ ਬੇਰੁਜ਼ਗਾਰ ਸੀ, ਉਸਦੇ ਕੋਲ ਕੋਈ ਹੋਰ ਰਾਹ ਨਹੀਂ ਸੀ। ਉਹ ਉੱਥੋਂ ਨਿਕਲ ਆਇਆ ਤੇ ਜਦੋਂ ਉਹ ਉੱਥੋਂ ਬਾਹਰ ਨਿਕਲ ਆਇਆ ਤਾਂ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਜ਼ਿੰਦਗੀ ਜਿਉਣ ਲਈ ਕਰਾਂ ਤਾਂ ਕੀ ਕਰਾਂ। ਇਸ ਬੰਦੇ ਦੀ ਜੇਬ ਵਿੱਚ ਸਿਰਫ ਦਸ ਡਾਲਰ ਸਨ ਅਤੇ ਉਹ ਦਸ ਡਾਲਰ ਲੈ ਕੇ ਸੁਪਰਮਾਰਕੀਟ ਵਿੱਚ ਪਹੁੰਚਿਆ। ਉੱਥੋਂ ਟਮਾਟਰ ਖਰੀਦੇ ਅਤੇ ਟਮਾਟਰ ਖਰੀਦਣ ਤੋਂ ਬਾਅਦ ਸੋਚਿਆ ਕਿ ਕਿਉਂ ਨਾ ਇਹਨਾਂ ਟਮਾਟਰਾਂ ਨੂੰ ਵੇਚਣ ਲਈ ਚਲੇ ਜਾਵਾਂ। ਘਰ ਘਰ ਜਾ ਕੇ ਉਸਨੇ ਟਮਾਟਰ ਵੇਚੇ ਅਤੇ ਸ਼ਾਮ ਤੱਕ ਉਸਦੇ ਕੋਲ ਜੋ ਦਸ ਡਾਲਰ ਸਨ ਉਹ ਡਬਲ ਹੋ ਗਏ, ਜਾਣੀ ਕਿ ਵੀਹ ਡਾਲਰ। ਉਸ ਨੂੰ ਲੱਗਿਆ ਕਿ ਇਹ ਵੀ ਇੱਕ ਤਰੀਕਾ ਠੀਕ ਹੈ। ਜੀਵਨ ਜਿਉਣ ਦੇ ਲਈ ਕੋਈ ਹੋਰ ਤਰੀਕਾ ਨਹੀਂ ਸੀ, ਕੋਈ ਹੋਰ ਨੌਕਰੀ ਨਹੀਂ ਸੀ। ਕਰਾਂ ਤਾਂ ਕੀ ਕਰਾਂ? ਅਗਲੇ ਦਿਨ ਵੀਹ ਤੋਂ ਚਾਲੀ, ਚਾਲੀ ਤੋਂ ਅੱਸੀ, ਅੱਸੀ ਤੋਂ ਇੱਕ ਸੌ ਸੱਠ ਡਾਲਰ, ਰਕਮ ਵੱਧਦੀ ਗਈ। ਹੌਲੀ-ਹੌਲੀ ਲਗਭਗ ਸਾਲ ਭਰ ਵਿੱਚ ਉਸਨੇ ਇੱਕ ਟਰੱਕ ਖਰੀਦ ਲਿਆ। ਫਿਰ ਉਸਨੇ ਇੰਪਲੋਏ ਰੱਖ ਲਏ। ਉਹ ਜਾ ਕੇ ਸਬਜ਼ੀਆਂ ਵੇਚਣ ਲੱਗੇ। ਚਾਰ ਸਾਲ ਵਿੱਚ ਇਸ ਬੰਦੇ ਦਾ ਆਪਣੀ ਸੁਪਰਮਾਰਕੀਟ ਹੋ ਗਈ ਤੇ ਚਾਰ ਸਾਲ ਬਾਅਦ ਉਸਦੇ ਦਿਮਾਗ ਵਿੱਚ ਆਇਆ ਕਿ ਹੁਣ ਚੰਗੀ ਭਲੀ ਦੁਕਾਨ ਹੈ, ਸੁਪਰਮਾਰਕੀਟ ਹੈ, ਤਾਂ ਮੈਨੂੰ ਇੰਸ਼ੋਰੈਂਸ ਕਰਵਾ ਲੈਣੀ ਚਾਹੀਦੀ ਹੈ। ਉਸਨੇ ਇੰਸ਼ੋਰੈਂਸ ਕੰਪਨੀ ਵਾਲੇ ਨੂੰ ਫੋਨ ਕੀਤਾ ਤੇ ਬੁਲਾਇਆ ਕਿ ਮੈਂ ਇੰਸ਼ੋਰੈਂਸ ਕਰਵਾਉਣੀ ਹੈ। ਤਾਂ ਉਸ ਇੰਸ਼ੋਰੈਂਸ ਕੰਪਨੀ ਦਾ ਏਜੰਟ ਪਹੁੰਚਿਆ ਤੇ ਬੋਲਿਆ ਕਿ ਸਰ, ਫੋਰਮੈਲਿਟੀ ਕਰ ਲੈਂਦੇ ਹਾਂ, ਫਾਰਮ ਭਰ ਦਿਓ, ਤੁਸੀਂ ਆਪਣੀ ਈਮੇਲ ਆਈਡੀ ਦੱਸ ਦਿਓ। ਤਾਂ ਇਸ ਬੰਦੇ ਨੇ ਕਿਹਾ ਕਿ ਜੇਕਰ ਈਮੇਲ ਆਈਡੀ ਹੁੰਦੀ ਤਾਂ ਅੱਜ ਮੈਂ ਇੱਥੇ ਨਾ ਹੁੰਦਾ। ਜ਼ਿੰਦਗੀ ਵਿੱਚ ਕਈ ਵਾਰ ਸਾਨੂੰ ਹਾਰ ਮਿਲਦੀ ਹੈ, ਜ਼ਿੰਦਗੀ ਵਿੱਚ ਕਈ ਵਾਰ ਸਾਨੂੰ ਉਹ ਨਹੀਂ ਮਿਲਦਾ ਜੋ ਸਾਨੂੰ ਚਾਹੀਦਾ ਹੈ ਤੇ ਉਦੋਂ ਅਸੀਂ ਸੋਚਦੇ ਹਾਂ ਕਿ ਸਾਡੇ ਨਾਲ ਕੁਝ ਵੀ ਚੰਗਾ ਨਹੀਂ ਹੋ ਰਿਹਾ, ਪਰ ਸ਼ਾਇਦ ਉਸ ਹਾਰ ਵਿੱਚ ਕਿਤੇ ਨਾ ਕਿਤੇ ਤੁਹਾਡੀ ਜਿੱਤ ਲੁਕੀ ਹੋ ਸਕਦੀ ਹੈ।